ਧਨਾਸਰੀ ਮਹੱਲਾ ਨਾਵਾਂ। ਸਾਧੋ ਇਹੁ ਜਗ ਭਰਮ ਭੁਲਾਨਾ, ਰਾਮ ਨਾਮ ਕਾ ਸਿਮਰਨ ਛੋਡਿਆ, ਮਾਇਆ ਹਾਥ ਬਿਕਾਨਾ। ਸਾਧੋ ਇਹੁ ਜਗ ਭਰਮ ਭੁਲਾਨਾ, ਰਾਮ ਨਾਮ ਕਾ ਸਿਮਰਨ ਛੋਡਿਆ, ਮਾਇਆ ਹਾਥ ਬਿਕਾਨਾ। ਰਹਾਉ। ਮਾਤ ਪਿਤਾ ਭਾਈ ਸੁਤ ਬਨਤਾ, ਤਾ ਕੈ ਰਸ ਲਪਟਾਨਾ। ਜੋਬਨ ਧਨ ਪ੍ਰਭੁਤਾ ਕੈ ਮਦ ਮੈਂ, ਅਹਨਿਸ ਰਹੈ ਦੀਵਾਨਾ। ਦੀਨ ਦਿਆਲ ਸਦਾ ਦੁਖ ਭੰਜਨ, ਤਾ ਸਿਉ ਮਨ ਨਾ ਲਗਾਨਾ। ਜਨ ਨਾਨਕ ਕੋਟਨ ਮੈਂ ਕਿਨਹੂ, ਗੁਰਮੁਖ ਹੋਏ ਪਛਾਨਾ। ਦੀਨ ਦਿਆਲ ਸਦਾ ਦੁਖ ਭੰਜਨ, ਤਾ ਸਿਉ ਮਨ ਨਾ ਲਗਾਨਾ। ਜਨ ਨਾਨਕ ਕੋਟਨ ਮੈਂ ਕਿਨਹੂ, ਗੁਰਮੁਖ ਹੋਏ ਪਛਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ ਸਤਿਕਾਰਯੋਗ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਦਰਬਾਰ ਅੰਦਰ ਸਜ ਬੈਠੀ ਸਾਧ ਸੰਗਤ, ਬੜੇ ਪਿਆਰ ਸਤਿਕਾਰ ਨਾਲ ਜੁੜੇ ਹੋ, ਆਪਣੀਆਂ ਹਾਜ਼ਰੀਆਂ ਲਵਾ ਰਹੇ ਹੋ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਹਜ਼ੂਰ ਦੀ ਬਾਣੀ ਨੂੰ ਵਿਚਾਰਦੇ ਪਏ ਆ। ਆਪ ਜੀ ਨੇ ਜੋ ਪਾਵਨ ਸ਼ਬਦ ਹੁਣ ਸੁਣਿਆ, ਅੱਜ ਇਸ ਅੰਮ੍ਰਿਤ ਬਚਨ ਨੂੰ ਆਪਾਂ ਵਿਚਾਰਾਂਗੇ। ਸੋ ਆਓ ਕਹਿਣ ਸੁਣਨ ਤੋਂ ਪਹਿਲਾਂ ਫਤਿਹ ਦੀ ਪਾਓ ਸਾਂਝ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੇ ਸੌ ਚੁਰਾਸੀ ਅੰਗ ਤੇ ਇਹ ਸ਼ਬਦ ਸ਼ੁਰੂ ਹੁੰਦਾ ਹੈ, ਛੇ ਸੌ ਪਚਾਸੀ ਤੇ ਸੰਪੂਰਨ ਹੋ ਜਾਂਦਾ ਹੈ। ਹਜ਼ੂਰ ਆਖਦੇ ਆ ਧਨਾਸਰੀ ਮਹੱਲਾ ਨਾਵਾਂ, ਰਾਗ ਧਨਾਸਰੀ ਹੈ ਨੌਵੇਂ ਸੱਚੇ ਪਾਤਸ਼ਾਹ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ। ਮਹਾਰਾਜ ਫਰਮਾ ਰਹੇ ਆ, ਸਾਧੋ ਇਹੁ ਜਗ ਭਰਮ ਭੁਲਾਨਾ। ਮਹਾਰਾਜ ਕਹਿਣ ਲੱਗੇ, ਹੇ ਸੰਤ ਜਨੋ, ਹੇ ਰੱਬ ਦੇ ਪਿਆਰਿਓ, ਵੀ ਜਿਹੜਾ ਇਹ ਸੰਸਾਰ ਹੈ ਨਾ, ਇਹ ਸੰਸਾਰ ਐਸਾ ਜਿਹੜਾ ਬੰਦੇ ਨੂੰ ਭਰਮ ਭੁਲੇਖਿਆਂ ਵਿੱਚ ਪਾ ਕੇ ਰੱਬ ਵਾਲੇ ਪਾਸਿਓਂ ਇਹਦਾ ਧਿਆਨ ਭਟਕਾ ਦਿੰਦਾ ਹੈ, ਭਾਵ ਰੱਬ ਵਾਲੇ ਪਾਸਿਓਂ ਇਹਨੂੰ ਜੋੜ ਦਿੰਦਾ ਹੈ। ਸੱਚੇ ਪਾਤਸ਼ਾਹ ਜੀ ਆਖਦੇ ਆ, ਸਾਧੋ ਇਹੁ ਜਗ ਭਰਮ ਭੁਲਾਨਾ। ਇਹ ਸੰਸਾਰ ਇੱਕ ਭਰਮ ਭੁਲੇਖਿਆਂ ਵਿੱਚ ਪਾ ਕੇ ਬੰਦੇ ਨੂੰ ਉਹਨੂੰ ਰੱਬ ਭੁਲਾ ਦਿੰਦਾ। ਇੱਕ ਗੱਲ ਯਾਦ ਰੱਖਿਓ, ਵਾਕਈ ਜਿਹੜਾ ਇਹ ਸੰਸਾਰ ਹੈ, ਇਸ ਸੰਸਾਰ ਵਿੱਚ ਮਾਇਆ ਦਾ ਇੰਨਾ ਕੁ ਪ੍ਰਭਾਵ ਹੈ, ਇੰਨੇ ਕੁ ਇਹਦੇ ਵਿੱਚ ਵਿਕਾਰ ਬੰਦੇ ਦੇ ਜੀਵਨ ਵਿੱਚ ਪ੍ਰਬਲ ਹੁੰਦੇ ਨੇ ਕਿ ਮਨੁੱਖ ਨੂੰ ਬਦੋ ਬਦੀ ਪਰਮਾਤਮਾ ਨਾਲੋਂ ਤੋੜਨ ਦਾ ਯਤਨ ਕਰਦੇ ਆ। ਮਨੁੱਖ ਰੱਬ ਨੂੰ ਕਿਵੇਂ ਭੁੱਲਦਾ? ਦਾਤਾਂ ਵੀ ਰੱਬ ਕੋਲੋਂ ਲੈਂਦਾ, ਮੰਗਦਾ ਵੀ ਰੱਬ ਕੋਲੋਂ ਹੈ, ਝੋਲੀਆਂ ਵੀ ਰੱਬ ਅੱਗੇ ਅੱਡਦਾ, ਤੇ ਸਭ ਤੋਂ ਪਹਿਲਾਂ ਭੁੱਲਦਾ ਵੀ ਰੱਬ ਨੂੰ ਹੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ, ਮਨੁੱਖ ਆਪਣੇ ਜੀਵਨ ਅੰਦਰ ਚਾਹੀਦਾ ਤੇ ਇਹ ਵੀ ਜਿਸ ਥਾਂ ਤੋਂ ਕੁਝ ਪ੍ਰਾਪਤ ਹੋਇਆ ਹੋਵੇ ਉਹਨੂੰ ਕਦੇ ਭੁੱਲੇ ਨਾ। ਪਰ ਮਨੁੱਖ ਦੀ ਫਿਤਰਤ ਬਣ ਗਈ ਹੈ ਕਿ ਦਾਤ ਪਿਆਰੀ ਵਿਸਰਿਆ ਦਾਤਾਰਾ। ਇਹਨੂੰ ਸਭ ਤੋਂ ਪਹਿਲਾਂ ਦਾਤੇ ਭੁੱਲਦਾ, ਨਾ ਇਹਨੂੰ ਖਾਣਾ ਭੁੱਲਿਆ ਅੱਜ ਤੱਕ, ਨਾ ਇਹਨੂੰ ਸੌਣਾ ਭੁੱਲਿਆ, ਨਾ ਹੱਸਣਾ ਖੇਡਣਾ ਭੁੱਲਿਆ। ਜਦੋਂ ਇਹਨੂੰ ਭੁੱਲਿਆ ਹੈ, ਜਾਂ ਤੇ ਇਹਨੂੰ ਰੱਬ ਭੁੱਲਿਆ ਤੇ ਜਾਂ ਇਹਨੂੰ ਮੌਤ ਭੁੱਲੀ ਹੈ। ਆਹੀ ਭੁੱਲੀਆਂ ਨੇ ਚੀਜ਼ਾਂ ਇਹਨੂੰ। ਮਹਾਰਾਜ ਕਹਿੰਦੇ ਨਾ, ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ। ਇੱਕ ਤੇ ਮਰਨਾ ਭੁੱਲ ਗਿਆ, ਦੂਜਾ ਖਸਮ ਨੂੰ ਭੁੱਲ ਗਿਆ। ਭਾਵ ਅਕਾਲ ਨੂੰ ਵੀ ਭੁੱਲ ਗਿਆ ਤੇ ਕਾਲ ਨੂੰ ਵੀ ਭੁੱਲ ਗਿਆ। ਤੇ ਇਸ ਅਕਾਲ ਅਤੇ ਕਾਲ ਦੇ ਵਿਚਕਾਰ ਜੋ ਕੁਝ ਬੰਦੇ ਨੇ ਜੀਵਨ ਵਿੱਚ ਕੀਤਾ, ਉਹ ਸਭ ਕੁਝ ਵਿਅਰਥ ਕੀਤਾ। ਮਹਾਰਾਜ ਕਹਿਣ ਲੱਗੇ, ਖਸਮ ਵਿਸਾਰ ਖੁਆਰੀ ਕੀਨੀ ਤ੍ਰਿਗ ਜੀਵਨ ਨਹੀਂ ਰਹਿਣਾ। ਬੰਦਿਆ ਤੈਨੂੰ ਖਾਣਾ ਨਹੀਂ ਭੁੱਲਿਆ, ਹੱਸਣਾ ਖੇਡਣਾ ਨਹੀਂ ਭੁੱਲਿਆ, ਸੌਣਾ ਨਹੀਂ ਭੁੱਲਿਆ, ਪਰ ਤੈਨੂੰ ਰੱਬ ਕਿਉਂ ਭੁੱਲ ਗਿਆ? ਵੈਸੇ ਜਿਨ੍ਹਾਂ ਨੂੰ ਰੱਬ ਚੇਤੇ ਰਹਿੰਦਾ ਹੈ ਨਾ ਜੀ, ਉਹਨਾਂ ਨੂੰ ਖਾਣਾ ਪੀਣਾ ਭੁੱਲ ਜਾਂਦਾ ਹੈ, ਉਹਨਾਂ ਨੂੰ ਸੌਣਾ ਭੁੱਲ ਜਾਂਦਾ ਹੈ, ਉਹਨਾਂ ਨੂੰ ਬਸ ਰੱਬ ਚੇਤੇ ਰਹਿੰਦਾ ਹੈ। ਉਹ ਆਖਦਾ ਸਾਨੂੰ ਖਾਣ ਲਈ ਮਿਲੇ ਭਾਵੇਂ ਨਾ ਮਿਲੇ, ਸੌਣ ਲਈ ਸੋਹਣੀ ਸੇਜਾਂ ਮਿਲੇ ਭਾਵੇਂ ਨਾ ਮਿਲੇ, ਰਹਿਣ ਵਾਸਤੇ ਸਿਰ ਢੱਕਣ ਲਈ ਭਾਵੇਂ ਸਾਨੂੰ ਕੱਖਾਂ ਦੀ ਕੁੱਲੀ ਵੀ ਨਾ ਮਿਲੇ ਤਾਂ ਵੀ ਕੰਮ ਚੱਲ ਜੇਗਾ, ਬਸ ਸਾਨੂੰ ਰੱਬ ਨਹੀਂ ਭੁੱਲਣਾ ਚਾਹੀਦਾ। ਫਰਕ ਹੈ ਨਾ ਚੀਜ਼ਾਂ ਵਿੱਚ। ਇੱਕ ਨੂੰ ਰੱਬ ਭੁੱਲਦਾ ਦੁਨੀਆ ਦੀਆਂ ਸਾਰੀਆਂ ਸਹੂਲਤਾਂ ਵਿੱਚ ਰਹਿ ਕੇ, ਵਧੀਆ ਖਾਣਾ, ਵਧੀਆ ਪੀਣਾ, ਵਧੀਆ ਸੋਣਾ ਨਾ, ਵਧੀਆ ਮਹਲ, ਸਭ ਸਹੂਲਤਾਂ, ਰੱਬ ਫਿਰ ਭੁੱਲ ਗਿਆ। ਤੇ ਕਈਆਂ ਕੋਲ ਸਹੂਲਤਾਂ ਵੀ ਨਹੀਂ ਹੁੰਦੀਆਂ ਕਿ ਬੰਦੇ ਨੂੰ ਆਪਣੀ ਚਿੰਤਾ ਲੱਗੀ ਰਹਿੰਦੀ ਹੈ ਵੀ ਸਵੇਰੇ ਭੋਜਨ ਮਿਲ ਗਿਆ, ਰਾਤ ਨੂੰ ਪਤਾ ਨਹੀਂ ਬਣਨਾ ਕੀ ਬਣਨਾ, ਬੱਚਿਆਂ ਨੂੰ ਕੀ ਖਿਲਾਵਾਂਗੇ। ਉਹਨਾਂ ਨੂੰ ਨਹੀਂ ਰੱਬ ਭੁੱਲਦਾ ਜਿਨ੍ਹਾਂ ਨੂੰ ਚਿੰਤਾ ਹੈ ਵੀ ਕੱਲ ਕੀ ਹੋਣਾ ਹੈ, ਕੱਲ ਦੀ ਖੁਰਾਕ ਮਿਲਣੀ ਹੈ ਕਿ ਨਹੀਂ ਮਿਲਣੀ, ਉਹਨਾਂ ਨੂੰ ਰੱਬ ਨਹੀਂ ਭੁੱਲਿਆ। ਤੇ ਜਿਨ੍ਹਾਂ ਕੋਲ ਪਤਾ ਵੀ ਬਹੁਤ ਹੈ, ਰੱਬ ਉਹਨਾਂ ਨੂੰ ਭੁੱਲ ਗਿਆ। ਸੋ ਕੰਮ ਉਲਟਾ ਚਾਹੀਦਾ ਸੀ ਸਗੋਂ, ਜਿਨ੍ਹਾਂ ਕੋਲ ਬਹੁਤ ਸੀ ਉਹਨਾਂ ਨੂੰ ਤੇ ਰੱਬ ਕਦੇ ਭੁੱਲਣਾ ਹੀ ਨਹੀਂ ਸੀ ਚਾਹੀਦਾ। ਹਰ ਪਲ ਚੇਤੇ ਰਹਿਣਾ ਚਾਹੀਦਾ ਸੀ ਰੱਬ ਨੇ ਦਿੱਤਾ ਇੰਨਾ ਕੁਝ ਹੈ ਕਿ ਉਹਨਾਂ ਨੂੰ ਕੋਈ ਚਿੰਤਾ ਨਹੀਂ ਸੀ, ਹਨਾ। ਪਰ ਜਿਨ੍ਹਾਂ ਨੂੰ ਜਿਨ੍ਹਾਂ ਕੋਲ ਥੋੜਾ ਸੀ, ਰੱਬ ਨੇ ਉਹਨਾਂ ਨੂੰ ਆਪਣੀ ਯਾਦ ਦਿੱਤੀ, ਰੱਬ ਨੇ ਉਹਨਾਂ ਨੂੰ ਆਪਣਾ ਨਾਮ ਦਿੱਤਾ, ਉਹ ਅੱਠੇ ਪਹਿਰ ਰੱਬ ਨੂੰ ਚੇਤੇ ਰੱਖਦੇ। ਮਹਾਰਾਜ ਕਹਿਣ ਲੱਗੇ ਜਿਹੜਾ ਸੰਸਾਰ ਹੈ ਨਾ, ਇਸ ਸੰਸਾਰ ਵਿੱਚ ਬੰਦਾ ਭਰਮ ਵਿੱਚ ਪੈ ਕੇ, ਭੁਲੇਖੇ ਵਿੱਚ ਪੈ ਕੇ ਪਰਮਾਤਮਾ ਨੂੰ ਭੁਲਾ ਬੈਠਾ ਹੈ। ਮਹਾਰਾਜ ਨੇ ਬਚਨ ਕਿਹਾ, ਫਿਰ ਆਖਿਆ ਕਿਵੇਂ ਭੁਲਾਇਆ ਇਹਨੇ? ਰਾਮ ਨਾਮ ਕਾ ਸਿਮਰਨ ਛੋਡਿਆ। ਆ ਜੇ ਭੁਲਾਣਾ, ਜੇ ਅਸੀਂ ਕਹੀ ਵੀ ਰੱਬ ਨੂੰ ਕਿਵੇਂ, ਅਸੀਂ ਕਿਹੜਾ ਰੱਬ ਨੂੰ ਭੁੱਲੇ ਹਾਂ, ਅਸੀਂ ਕਹਿ ਦਿੰਦੇ ਹਾਂ ਨਾ ਵੀ ਆਪਾਂ ਤਾਂ ਚੇਤੇ ਰੱਖਦੇ ਰੱਬ ਨੂੰ ਨਹੀਂ ਭੁੱਲੇ। ਨਿਸ਼ਾਨੀ ਇਹ ਹੈ ਤੁਸੀਂ ਰੱਬ ਦਾ ਸਿਮਰਨ ਕਿੰਨਾ ਕਰਦੇ ਹੋ, ਬਸ ਇਹ ਤੁਹਾਨੂੰ ਖੁਦ ਨੂੰ ਦੱਸ ਦੇਗਾ ਵੀ ਤੁਸੀਂ ਰੱਬ ਨੂੰ ਭੁੱਲੇ ਹੋ ਜਾਂ ਰੱਬ ਨੂੰ ਨਹੀਂ ਭੁੱਲੇ। ਮਹਾਰਾਜ ਕਹਿਣ ਲੱਗੇ ਰਾਮ ਨਾਮ ਕਾ ਸਿਮਰਨ ਛੋਡਿਆ, ਮਾਇਆ ਹਾਥ ਬਿਕਾਨਾ। ਭਾਈ ਤੂੰ ਮਾਇਆ ਦੇ ਹੱਥਾਂ ਦੀ ਕਠਪੁਤਲੀ ਬਣ ਗਿਆ, ਤੂੰ ਮਾਇਆ ਦੇ ਹੱਥੀ ਵਿਕ ਗਿਆ ਤੇ ਰੱਬ ਦੇ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨਾ ਛੱਡ ਦਿੱਤਾ। ਆ ਹੈ ਰੱਬ ਨੂੰ ਭੁੱਲਣਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਜਿਹੜਾ ਜੀਵਨ ਵਿੱਚ ਬੰਦਾ ਕੰਮ ਕਰਨ ਆਇਆ ਜਦੋਂ ਉਹੀ ਭੁੱਲ ਜਾਵੇ ਤੇ ਸਮਝ ਲਓ ਫਿਰ ਬੰਦਾ ਬੰਦਾ ਥੋੜਾ ਉਹ। ਜਿਹੜੇ ਕੰਮ ਭੇਜਿਆ ਗਿਆ, ਜਿਹੜਾ ਕੰਮ ਇਹਨੂੰ ਮਿੱਥ ਕੇ ਦਿੱਤਾ ਗਿਆ ਵੀ ਆਹ ਕੰਮ ਤੂੰ ਜਾ ਕੇ ਕਰਨਾ ਹੀ ਕਰਨਾ ਹੈ, ਤੇ ਜਦੋਂ ਫਿਰ ਵੀ ਬੰਦਾ ਉਹ ਕੰਮ ਨੂੰ ਭੁੱਲ ਜਾਵੇ, ਇਹਦਾ ਮਤਲਬ ਵੀ ਬੰਦੇ ਨੂੰ ਮਾਇਆ ਨੇ ਆਪਣੇ ਹੱਥਾਂ ਤੇ ਨਚਾਉਣਾ ਸ਼ੁਰੂ ਕਰ ਦਿੱਤਾ ਹੈ। ਇਹਨੂੰ ਹੁਣ ਮਾਇਆ ਚੰਗੀ ਲੱਗਦੀ ਹੈ, ਇਹਨੂੰ ਵਿਕਾਰ ਚੰਗੇ ਲੱਗਦੇ ਆ, ਇਹਨੂੰ ਮਾੜੇ ਕਰਮ ਕਮਾਉਣੇ ਚੰਗੇ ਲੱਗਦੇ ਆ। ਬੰਦੇ ਨੂੰ ਨਾ ਚੰਗੇ ਕਰਮ ਕਰਨੇ ਚੰਗੇ ਲੱਗਦੇ ਆ, ਨਾ ਇਹਨੂੰ ਜੀਵਨ ਦੇ ਅੰਦਰ ਪਰਮਾਤਮਾ ਦਾ ਨਾਮ ਚੰਗਾ ਲੱਗਦਾ ਹੈ। ਇਹਨੂੰ ਬਸ ਕੇਵਲ ਤੇ ਕੇਵਲ ਸੰਸਾਰ ਦੇ ਵਿਕਾਰ ਤੇ ਮਾਇਆ ਚੰਗੀ ਲੱਗਦੀ ਹੈ। ਹੁਣ ਵੇਖੋ ਮਾਇਆ ਵਿੱਚ ਬਹੁਤ ਕੁਝ ਆਉਂਦਾ ਹੈ, ਮਾਇਆ ਵਿੱਚ ਇਕੱਲਾ ਪੈਸਾ ਥੋੜਾ ਹੁੰਦਾ ਹੈ।
ਅਸੀਂ ਜਿੰਨੇ ਦੁਨੀਆ ਦੇ ਕਾਰ ਵਿਹਾਰ ਕਰਦੇ ਆ ਨਾ, ਸਭ ਮਾਇਆ ਵਿੱਚ ਹੀ ਤੇ ਆਉਂਦੇ ਆ, ਸਭ ਮਾਇਆ 'ਚ। ਸਾਡਾ ਪਰਿਵਾਰ ਵੀ ਮਾਇਆ ਵਿੱਚ ਹੈ, ਸਾਡੇ ਸਾਕ ਸੰਬੰਧ ਰਿਸ਼ਤੇਦਾਰ ਸਭ ਮਾਇਆ ਵਿੱਚ ਹੀ ਨੇ। ਜਿਹੜੀ ਚੀਜ਼ ਤੁਹਾਨੂੰ ਰੱਬ ਨਾਲੋਂ ਦੂਰ ਕਰੀ ਜਾਂਦੀ ਹੈ ਨਾ, ਸਮਝ ਲਓ ਉਹ ਮਾਇਆ ਹੀ ਹੈ। ਚਾਹੇ ਉਹ ਕੋਈ ਵੀ ਹੋਵੇ, ਚਾਹੇ ਉਹ ਕੋਈ ਮਨੁੱਖ ਹੈ, ਚਾਹੇ ਉਹ ਕੋਈ ਪਦਾਰਥ ਹੈ, ਕੁਝ ਵੀ ਹੈ, ਚਾਹੇ ਕੋਈ ਆਦਤ ਹੈ, ਜਿਹੜੀ ਤੁਹਾਨੂੰ ਰੱਬ ਨਾਲੋਂ ਦੂਰ ਦਿਨ ਬ ਦਿਨ ਕਰ ਰਹੀ ਹੈ, ਸਮਝ ਲਓ ਉਹ ਮਾਇਆ ਦਾ ਰੂਪ ਬਣ ਕੇ ਤੁਹਾਡੇ ਜੀਵਨ ਵਿੱਚ ਘਰ ਘਰ ਬੈਠੀ ਹੈ। ਮਹਾਰਾਜ ਕਹਿੰਦੇ ਆ, ਰਾਮ ਨਾਮ ਕਾ ਸਿਮਰਨ ਛੋਡਿਆ, ਮਾਇਆ ਹਾਥ ਬਿਕਾਨਾ। ਮਹਾਰਾਜ ਸਾਨੂੰ ਕਈ ਵਾਰ ਝਿੜਕ ਮਾਰਦੇ ਕਿ ਤੂੰ ਕਿਉਂ ਸਿਮਰਨ ਛੱਡ ਦਿੱਤਾ ਹੈ, ਕਿਉਂ ਨਹੀਂ ਨਾਮ ਜਪਦਾ, ਕਿਉਂ ਨਹੀਂ ਹਿਰਦੇ ਵਿੱਚ ਤੇਰੇ ਨਾਮ ਵਸਦਾ। ਮਹਾਰਾਜ ਕਹਿੰਦੇ ਆ ਨਾ, ਜਦੋਂ ਅਸੀਂ ਸਤਿਗੁਰੂ ਜੀ ਦਾ ਇਹ ਬਚਨ ਪੜ੍ਹਦੇ ਆ, ਜਿਨ ਹਰ ਹਿਰਦੈ ਨਾਮ ਨਾ ਵਸਿਓ, ਤਿਨ ਮਾਤ ਕੀਜੈ ਹਰ ਬਾਂਝਾ। ਮਹਾਰਾਜ ਕਹਿਣ ਲੱਗੇ ਤੂੰ ਦੁਨੀਆ ਤੇ ਆ ਕਾਹਤੋਂ ਗਿਆ ਹੈ? ਮੈਨੂੰ ਤੇ ਅਫਸੋਸ ਹੁੰਦਾ ਤੈਨੂੰ ਦੁਨੀਆ ਤੇ ਭੇਜਣਾ ਹੀ ਨਹੀਂ ਸੀ ਚਾਹੀਦਾ। ਵੇਖੋ ਤੁਸੀਂ, ਕਈ ਵਾਰ ਜਦੋਂ ਮਾਂ ਬਾਪ ਆਪਣੇ ਬੱਚੇ ਤੋਂ ਅੱਕ ਜਾਵੇ, ਉਹ ਕਈ ਵਾਰ ਕਹਿ ਦਿੰਦੇ ਆ ਗੁੱਸੇ 'ਚ, ਅੱਕ ਕੇ ਕਹਿੰਦੇ ਆ ਵੀ ਇਹ ਤੋਂ ਚੰਗਾ ਤੇ ਤੂੰ ਜਨਮ ਹੀ ਨਾ ਲੈਂਦਾ, ਤੂੰ ਸਾਡੇ ਘਰ ਹੀ ਨਾ ਆਉਂਦਾ। ਜਦੋਂ ਉਹ ਨਹੀਂ ਟਲਦਾ ਨਾ, ਉਹਨੂੰ ਵਾਰ-ਵਾਰ ਸਮਝਾਉਂਦਿਆਂ ਨਹੀਂ ਟਲਦਾ ਨਾ, ਫਿਰ ਮਾਂ ਨਹੀਂ ਤਾਂ ਕਿਸ ਮਾਂ ਬਾਪ ਦਾ ਨਾ ਇਹ ਕਹਿਣ ਨੂੰ ਜੀ ਕਰਦਾ। ਹੁਣ ਗੁਰੂ ਸਾਹਿਬ ਕਹਿੰਦੇ ਆ, ਦੇਖੋ ਤੁਸੀਂ, ਨਹੀਂ ਤੇ ਗੁਰੂ ਸਾਹਿਬ ਕਿੰਨਾ ਪਿਆਰ ਕਰਦੇ ਆ ਨਾ ਸਿੱਖ ਸਿੱਖ ਨੂੰ, ਕਿੰਨੀ ਦਇਆ ਵਰਤਾਉਂਦੇ ਆ। ਪਰ ਜੇ ਮਹਾਰਾਜ ਕਹਿ ਰਹੇ ਆ, ਮਤਲਬ ਇਹਦਾ ਮਤਲਬ ਕੁਝ ਹੈ। ਜੇ ਗੁਰੂ ਸਾਹਿਬ ਨੂੰ ਕਹਿਣਾ ਪੈ ਗਿਆ ਵੀ ਜਿਨ ਹਰ ਹਿਰਦੈ ਨਾਮ ਨਾ ਵਸਿਓ ਤਿਨ ਮਾਤ ਕੀਜੈ ਹਰ ਬਾਂਝਾ, ਤੂੰ ਦੁਨੀਆ ਤੇ ਜਨਮ ਕਾਹਤੋਂ ਲੈ ਲਿਆ? ਤੈਨੂੰ ਜਨਮ ਦੇਣ ਤੋਂ ਪਹਿਲਾਂ ਤੇਰੀ ਮਾਂ ਬਾਂਝ ਕਿਉਂ ਨਾ ਹੋ ਗਈ, ਹਨਾ? ਤੂੰ ਦੁਨੀਆ ਤੇ ਆਉਣਾ ਨਹੀਂ ਸੀ ਚਾਹੀਦਾ। ਦੇਖੋ ਤੁਸੀਂ, ਇਹਦਾ ਮਤਲਬ ਜਿਹੜਾ ਬੰਦਾ ਨਾਮ ਨਹੀਂ ਜਪਦਾ, ਕਿੰਨਾ ਬੁਰਾ ਉਹ ਇਨਸਾਨ। ਇਹ ਗੱਲ ਕਹਿਣੀ ਛੋਟੀ ਨਹੀਂ ਹੈ। ਕਿਸੇ ਔਰਤ ਨੂੰ ਬਾਂਝ ਕਹਿ ਦਿੱਤਾ ਜਾਏ, ਔਰਤ ਸਭ ਕੁਝ ਸਹਾਰ ਸਕਦੀ ਹੈ, ਸਭ ਕੁਝ, ਪਰ ਜਦੋਂ ਕੋਈ ਇਹ ਸ਼ਬਦ ਕਹਿ ਦਿੰਦਾ ਹੈ ਨਾ, ਬਾਂਝ ਸ਼ਬਦ ਕਹਿ ਦਿੰਦਾ, ਔਰਤ ਕੋਲੇ ਸ਼ਬਦ ਜਰਿਆ ਨਹੀਂ ਜਾਂਦਾ। ਇਹ ਸ਼ਬਦ ਮਾਤ ਗੰਗਾ ਜੀ ਨੂੰ ਕਹੇ ਸਨ, ਹੈਨਾ? ਇਹ ਸ਼ਬਦ ਮਾਤ ਗੰਗਾ ਜੀ ਨੂੰ ਕਹੇ ਗਏ ਸਨ ਤੇ ਉਹਨਾਂ ਦੀ ਜਠਾਣੀ ਵੱਲੋਂ ਕਹੇ ਗਏ ਸਨ, ਕਰਮਾਂ ਵੱਲੋਂ। ਤੇ ਮਾਤ ਗੰਗਾ ਜੀ ਗੁਰੂ ਅਰਜਨ ਦੇਵ ਜੀ ਕੋਲ ਆਉਂਦੇ ਆ, ਮਹਾਰਾਜ ਸ਼ਬਦ ਬਹੁਤ ਔਖਾ ਸ਼ਬਦ ਹੈ, ਸੁਣਿਆ ਨਹੀਂ ਜਾਂਦਾ, ਕਿਸੇ ਔਰਤ ਲਈ ਸ਼ਬਦ ਸੁਣਨਾ ਬਹੁਤ ਔਖਾ ਹੈ। ਚਲੋ ਫਿਰ ਮਹਾਰਾਜ ਉਹਨੂੰ ਕਹਦੇ ਤੁਸੀਂ ਅਰਦਾਸ ਕਰਵਾਓ ਨਾ। ਮੇਰੇ ਕਹਿਣ ਤੋਂ ਭਾਵ ਹੈ ਕਿ ਜੇ ਅਸੀਂ ਦੁਨੀਆ ਤੇ ਆਏ ਆ, ਅਸੀਂ ਆਪ ਤੇ ਚਲੋ ਮਾੜਾ ਕੰਮ ਕਰਦੇ ਪਏ, ਜੇ ਨਾਮ ਨਹੀਂ ਜਪਦੇ, ਅਸੀਂ ਆਪਣੇ ਜੀਵਨ ਦੇ ਤੇ ਕਲੰਕ ਲਾਉਣੇ ਲਾਉਣਾ, ਨਾਲ ਅਸੀਂ ਆਪਣੀ ਮਾਂ ਦਾ, ਜਿਹਨੇ ਸਾਨੂੰ ਨੌ ਮਹੀਨੇ ਆਪਣੀ ਕੁੱਖ ਵਿੱਚ ਰੱਖਿਆ, ਅਸੀਂ ਉਹਦੇ ਨੌ ਮਹੀਨੇ ਦੀ ਘਾਲਣਾ ਨੂੰ, ਨੌ ਮਹੀਨੇ ਦੀ ਪੀੜਾ ਨੂੰ ਵੀ ਅਸੀਂ ਕਲੰਕਿਤ ਕਰਦੇ ਹਾਂ। ਜਦੋਂ ਮਹਾਰਾਜ ਸ਼ਬਦ ਸਾਨੂੰ ਕਹਿ ਦਿੰਦੇ ਕਿ ਜਿਨ ਹਰ ਹਿਰਦੈ ਨਾਮ ਨਾ ਬਸਿਓ, ਤਿਨ ਮਾਤ ਕੀਜੇ ਹਰ ਵਾਂਝਾ, ਤਿਨ ਸੁੰਜੀ ਦੇਹ ਫਿਰਹਿ ਬਿਨ ਨਾਵੈ, ਓਏ ਖੱਪ ਖੱਪ ਮੋਏ ਕਰਾਂਝਾ। ਜਿਹੜਾ ਤੇਰਾ ਸਰੀਰ ਨਾਮ ਤੋਂ ਬਿਨਾ, ਨਾਮ ਤੋਂ ਸੁੰਜਾ ਫਿਰਦਾ ਪਿਆ ਨਾ, ਵੀ ਨਾਮ ਤੋਂ ਸਖਣਾ, ਮਹਾਰਾਜ ਕਹਿਣ ਲੱਗੇ ਇਹਦਾ ਕੀ ਫਾਇਦਾ ਓਏ। ਇਸ ਕਰਕੇ ਹਜ਼ੂਰ ਤੱਕ ਰਾਮ ਨਾਮ ਕਾ ਸਿਮਰਨ ਛੋੜਿਆ, ਮਾਇਆ ਹਾਥ ਬਿਕਾਨਾ। ਤੂੰ ਪਰਮਾਤਮਾ ਦੇ ਨਾਮ ਦਾ ਸਿਮਰਨ ਨਹੀਂ ਕਰ ਰਿਹਾ, ਤੂੰ ਨਾਮ ਨਹੀਂ ਜਪਦਾ ਪਿਆ, ਬੰਦਗੀ ਨਹੀਂ ਕਰਦਾ, ਜਿਸ ਲਈ ਤੈਨੂੰ ਮੈਂ ਇਹ ਦੇਹੀ ਦਿੱਤੀ ਹੈ। ਇਸ ਤੋਂ ਵੱਡੀ ਕੋਈ ਤਾੜਨਾ ਨਹੀਂ ਹੋ ਸਕਦੀ, ਯਾਦ ਰੱਖਿਓ। ਮਾਂ ਬਾਪ ਲੱਖ ਝਿੜਕਦਾ, ਲੱਖ ਉਹਨੂੰ ਗੁੱਸੇ ਹੁੰਦਾ, ਪਰ ਮਾਂ ਬਾਪ ਅਖੀਰ ਤੇ ਜਾ ਕੇ ਸ਼ਬਦ ਵਰਤਦਾ ਵੀ ਇਹਦੇ ਤੋਂ ਚੰਗਾ ਤੂੰ ਦੁਨੀਆ ਤੇ ਆਉਂਦਾ ਹੀ ਨਾ। ਇਹ ਅਖੀਰ ਤੇ ਗੱਲ ਕਹਿੰਦੀ ਹੈ ਮਾਂ ਤੇ ਬਾਪ ਆਪਣੇ ਪੁੱਤਰ ਨੂੰ, ਪਹਿਲਾਂ ਨਹੀਂ ਕਹਿੰਦੀ, ਪਹਿਲਾਂ ਗੁੱਸੇ ਹੁੰਦੇ ਝਿੜਕਦੀ ਹੈ। ਜਦੋਂ ਪਾਣੀ ਸਿਰ ਤੋਂ ਲੰਘ ਜਾਂਦਾ, ਗੱਲ ਫਿਰ ਕਹੀ ਜਾਂਦੀ ਹੈ। ਇਹਦਾ ਮਤਲਬ ਮਹਾਰਾਜ ਨੇ ਸਿਰੇ ਤੇ ਜਾ ਕੇ ਗੱਲ ਕਹੀ ਹੈ, ਜਿਹੜਾ ਬੰਦਾ ਨਾਮ ਨਹੀਂ ਜਪਦਾ ਪਿਆ। ਤੇ ਇਸ ਕਰਕੇ ਜੇ ਜੀਵਨ ਮਿਲਿਆ, ਜਿੰਨਾ ਹੁੰਦਾ ਜੀ ਜੀਵਨ ਦਾ ਜੋ ਪਰਪਸ ਹੈ, ਮਨੋਰਥ ਹੈ ਨਾ, ਉਹਨੂੰ ਅਸੀਂ ਪੂਰਾ ਕਰੀਏ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਹਨਾਂ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਕਰਕੇ। ਰਹਾਓ। ਫਿਰ ਅੱਗੇ ਮਹਾਰਾਜ ਕਹਿੰਦੇ ਆ, ਮਾਤ ਪਿਤਾ ਭਾਈ ਸੁਤ ਬਨਤਾ। ਤੇਰੇ ਮਾਤਾ ਪਿਤਾ, ਤੇਰੇ ਭਰਾ, ਤੇਰੇ ਪੁੱਤਰ, ਤੇਰੀ ਪਤਨੀ। ਮਾਤ ਪਿਤਾ ਭਾਈ ਸੁਤ ਬਨਤਾ, ਤਾਕੈ ਰਸ ਲਪਟਾਨਾ। ਮਹਾਰਾਜ ਕਹਿਣ ਲੱਗੇ ਤੂੰ ਰੱਬ ਨੂੰ ਭੁਲਾ ਬੈਠਾ ਤੇ ਤੂੰ ਪਰਿਵਾਰ ਵਿੱਚ ਇੰਨਾ ਕੁ ਖਜਿਤ ਹੋ ਗਿਆ, ਤੈਨੂੰ ਰੱਬ ਚੇਤੇ ਨਹੀਂ ਰਿਹਾ, ਤੈਨੂੰ ਰੱਬ ਚੇਤੇ ਨਹੀਂ ਰਿਹਾ। ਮੈਂ ਤਾਂ ਕਿਹਾ ਸੀ ਵੀ ਉਹ ਹਰ ਇੱਕ ਚੀਜ਼ ਮਾਇਆ ਹੈ ਜਿਹੜੀ ਤੁਹਾਨੂੰ ਰੱਬ ਨਾਲੋਂ ਤੋੜਦੀ ਹੈ। ਜੇ ਮਾਂ ਤੁਹਾਨੂੰ ਰੱਬ ਨਾਲੋਂ ਤੋੜਦੀ ਹੈ ਤੇ ਉਹ ਵੀ ਮਾਇਆ ਹੈ, ਜੇ ਪਿਤਾ ਤੁਹਾਨੂੰ ਰੱਬ ਨਾਲੋਂ ਤੋੜਦਾ ਹੈ ਤੇ ਉਹ ਵੀ ਮਾਇਆ ਹੈ। ਚਾਹੇ ਭਰਾ ਹੈ, ਚਾਹੇ ਪਤਨੀ ਹੈ, ਜੇ ਤੁਸੀਂ ਉਹਨਾਂ ਕਰਕੇ ਰੱਬ ਤੋਂ ਟੁੱਟ ਗਏ, ਸਮਝ ਲਓ ਮਾਇਆ ਹੀ ਹੈ ਤੁਹਾਡੇ ਘਰ ਵਿੱਚ ਤੁਰਦੀ ਫਿਰਦੀ। ਤੇ ਜਿਹੜੀ ਮਾਂ ਤੁਹਾਨੂੰ ਰੱਬ ਨਾਲ ਜੋੜਦੀ ਹੈ, ਜਿਹੜੀ ਪਤਨੀ, ਜਿਹੜਾ ਭਰਾ ਤੁਹਾਨੂੰ ਬਾਣੀ ਪੜ੍ਹਨ ਲਈ ਪ੍ਰੇਰਿਤ ਕਰਦਾ ਹੈ, ਨਾਮ ਜਪਣ ਲਈ ਪ੍ਰੇਰਿਤ ਕਰਦਾ ਹੈ, ਚੰਗੀ ਸਿੱਖਿਆ ਦਿੰਦਾ ਹੈ, ਇਹਦਾ ਮਤਲਬ ਤੁਹਾਡੇ ਲਈ ਉਹ ਇੱਕ ਸੰਤ ਤੋਂ ਘੱਟ ਨਹੀਂ ਹੈ, ਇੱਕ ਭਗਤ ਤੋਂ ਘੱਟ ਨਹੀਂ ਹੈ। ਦੁਨੀਆ ਵਿੱਚ ਐਸੀਆਂ ਮਾਵਾਂ ਵੀ ਨੇ ਜਿਨ੍ਹਾਂ ਨੇ ਆਪਣੇ ਪੁੱਤਰਾਂ ਨੂੰ ਰੱਬ ਨਾਲੋਂ ਤੋੜਿਆ ਵੀ, ਤੇ ਐਸੀਆਂ ਮਾਵਾਂ ਵੀ ਨੇ ਜਿਨ੍ਹਾਂ ਨੇ ਆਪਣੀ ਔਲਾਦ ਨੂੰ ਰੱਬ ਨਾਲ ਜੋੜਿਆ ਵੀ, ਤੇ ਇੰਨਾ ਕੁ ਜੋੜਿਆ ਉਹ ਏਡੇ ਵੱਡੇ ਭਗਤ ਬਣ ਗਏ। ਬਾਬਾ ਫਰੀਦ ਸਾਹਿਬ ਜੀ ਮਾਂ ਨੇ, ਮਾਂ ਦੀ ਮੁਸ਼ੱਕਤ ਸੀ ਜਦੋਂ ਰੱਬ ਨਾਲ ਜੋੜਿਆ ਬਾਬਾ ਫਰੀਦ ਸਾਹਿਬ ਜੀ ਨੂੰ। ਭਗਤ ਧਰੂ ਦਾ ਜ਼ਿਕਰ ਕਰਦੇ ਆ, ਧਰੂ ਦੀ ਮਾਂ ਸੀ ਜਿਹਨੇ ਆਪਣੇ ਭਗਤ, ਆਪਣੇ ਬੱਚੇ ਨੂੰ ਰੱਬ ਨਾਲ ਜੋੜਿਆ, ਲਾਗ ਲਾਈ ਨਾ ਉਹਨੇ। ਉਹ ਮਾਂ ਸੀ ਰਾਜਾ ਗੋਪੀ ਚੰਦ ਦੀ, ਜਿਹਨੇ ਆਪਣੇ ਪੁੱਤਰ ਨੂੰ ਬੰਦਗੀ ਕਰਨਾ ਸਿਖਾਇਆ ਕਿ ਬੰਦਗੀ ਕਰਨੀ ਕਿਵੇਂ ਹੈ, ਜਿਹਦੀ ਮਾਰਗ ਦਰਸ਼ਕ ਬਣੀ। ਭਾਵ ਦੁਨੀਆ ਤੇ ਮਾਵਾਂ ਵੀ ਨੇ ਜਿਹੜੀਆਂ ਰੱਬ ਨਾਲ ਜੋੜਦੀਆਂ ਨੇ, ਤੇ ਉਹ ਮਾਵਾਂ ਜਿਹੜੀਆਂ ਰੱਬ ਨਾਲੋਂ ਤੋੜਦੀਆਂ ਵੀ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਾਤ ਪਿਤਾ ਭਾਈ ਸੁਤ ਬੰਤਾ ਤਾ ਕੈ ਰਸ ਲਪਟਾਨਾ, ਜੋਬਨ ਧਨ ਪ੍ਰਭਤਾ ਕੈ ਮਦ ਮੈਂ ਅਹਨਿਸ ਰਹਿ ਦੀਵਾਨਾ। ਹੁਣ ਜਦੋਂ ਅਸੀਂ ਇੱਕ ਜ਼ਿਕਰ ਕਰਦੇ ਹਾਂ ਗੁਰੂ ਨਾਨਕ ਦੇਵ ਜੀ ਦਾ ਨਾ, ਸਾਧ ਸੰਗਤ, ਬੀਬੀ ਰਜਨੀ ਵੀ ਪਤਨੀ ਹੈ ਤੇ ਮੂਲ ਚੰਦ ਦੀ ਵੀ ਪਤਨੀ ਹੈ, ਜਿਹੜਾ ਸਹੀ ਦੀ ਜੂਨ ਵਿੱਚ ਪੈਂਦਾ ਹੈ ਨਾ। ਪਤਨੀ ਨੇ ਰੋਕਿਆ ਨਹੀਂ ਸੀ ਨਾ ਗੁਰੂ ਨਾਨਕ ਸੱਚੇ ਪਾਤਸ਼ਾਹ ਨਾਲ ਜਾਣ ਤੋਂ, ਨਹੀਂ ਤੇ ਮਹਾਰਾਜ ਨੂੰ ਬ੍ਰਹਮ ਗਿਆਨੀ ਦੀ ਅਵਸਥਾ ਬਖਸ਼ੀ ਉਸ ਬੰਦੇ ਨੂੰ। ਪਤਨੀ ਨੇ ਰੋਕ ਦਿੱਤਾ, ਨਹੀਂ ਜਾਣਾ, ਝੂਠ ਬੋਲ ਦਿੱਤਾ ਨਾ ਮਹਾਰਾਜ ਨੇ। ਮਹਾਰਾਜ ਲੈਣ ਆਏ ਉਹਨੂੰ, ਪਤਨੀ ਨੇ ਝੂਠ ਬੋਲ ਦਿੱਤਾ, ਐਵੇਂ ਤੁਸੀਂ ਤੁਰ ਪੈਂਦੇ ਹੋ ਫਕੀਰਾਂ ਦੇ ਨਾਲ, ਬਾਬੇ ਨਾਨਕ ਨਾਲ, ਨਹੀਂ ਜਾਣਾ ਕਿਤੇ ਵੀ। ਉਹਨੇ ਝੂਠ ਬੋਲ ਦਿੱਤਾ ਵੀ ਉਹ ਘਰ ਵਿੱਚ ਨਹੀਂ ਮਹਾਰਾਜ, ਹੁੰਦਾ ਘਰ ਵਿੱਚ ਹੀ ਹੈ, ਤੇ ਫਿਰ ਸੱਪ ਲੜ ਕੇ ਉਹ ਮਰਦਾ ਅੰਦਰ ਹੀ ਹੈ ਨਾ, ਉਹ ਸਹੀ ਦੀ ਜੂਨ ਵਿੱਚ ਪੈਂਦਾ। ਫਿਰ ਮਹਾਰਾਜ ਕਹਿਣ ਲੱਗੇ ਹੁਣ ਨਹੀਂ ਬਖਸ਼ਿਆ, ਹੁਣ ਤੇ ਦਸ ਜਨਮ ਲੱਗਣੇ ਆ, ਦਸ ਦਸਵੇਂ ਜਾਮੇ ਜਾਵਾਂਗੇ ਹੁਣ ਤੇ, ਹੁਣ ਟਾਈਮ ਨਿਕਲ ਗਿਆ। ਪਰ ਉਹ ਵੀ ਪਤਨੀ ਹੈ ਤੇ ਬੀਬੀ ਰਜਨੀ ਵੀ ਪਤਨੀ ਹੈ, ਜਿਹੜੀ ਆਪਣੇ ਪਿੰਗਲੇ ਪਤੀ ਨੂੰ ਪਿੰਗਲੇ ਪਤੀ ਨੂੰ ਰੱਬ ਰੱਬ ਕਰਵਾਉਂਦੀ ਹੈ ਤੇ ਇੰਨਾ ਕੁ ਭਰੋਸਾ ਦਿਵਾਉਂਦੀ ਹੈ ਕਿ ਜੇ ਰੱਬ ਨੇ ਸਾਡਾ ਸੰਜੋਗ ਬਣਾਇਆ ਤੇ ਰੱਬ ਸਭ ਠੀਕ ਵੀ ਕਰੇਗਾ। ਭਰੋਸਾ ਸੀ ਨਾ ਦੇਖੋ ਉਹਦਾ।
ਭਾਵ ਰਿਸ਼ਤੇ ਉਹ ਮੁਬਾਰਕ ਨੇ ਜੋ ਤੁਹਾਨੂੰ ਚੰਗਿਆਈ ਵਾਲੇ ਪਾਸੇ ਜੋੜਦੇ ਆ। ਉਹ ਰਿਸ਼ਤੇ ਮੁਬਾਰਕ ਨਹੀਂ ਹੁੰਦੇ ਜਿਹੜੇ ਤੁਹਾਨੂੰ ਰੱਬ ਨਾਲੋਂ ਤੋੜਦੇ। ਸਾਨੂੰ ਗੁਰੂ ਸਾਹਿਬ ਨੇ ਗ੍ਰਸਤ ਜੀਵਨ ਦਿੱਤਾ ਹੈ, ਅਸੀਂ ਪਰਿਵਾਰਾਂ ਵਿੱਚ ਰਹਿੰਦੇ ਹਾਂ, ਪਰ ਸਾਨੂੰ ਨਾਲ ਇੱਕ ਚੀਜ਼ ਸਿਖਾਈ ਕਿ ਪਰਿਵਾਰ ਵਿੱਚ ਰਹਿ ਕੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੂੰ ਨਿਭਾ। ਜਿਹੜੀ ਅਸੀਂ ਕਿਰਤ ਕਰਨੀ ਦਿੱਤੀ ਸੀ, ਇਸੇ ਕਰਕੇ ਦਿੱਤੀ ਸੀ ਨਾ। ਕਿਰਤ ਕਰਾਂਗੇ ਤੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾਈਆਂ ਜਾਣਗੀਆਂ ਨਾ। ਨਿਖੱਟੂ ਥੋੜਾ ਬਣਾਇਆ ਵੀ ਵਿਹਲੜ ਰਿਹਾ ਤੂੰ ਨਾ, ਵੀ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਤੋਂ ਡਰ ਕੇ ਜੰਗਲਾਂ ਵਿੱਚ ਚਲਾ ਜਾ, ਡੇਰਿਆਂ ਤੇ ਜਾ ਕੇ ਬੈਠਾ ਰਹਿ। ਨਹੀਂ, ਮਹਾਰਾਜ ਨੇ ਆਖਿਆ ਕਿਰਤ ਕਰਨੀ ਹੈ, ਕਮਾਈ ਕਰ, ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੂੰ ਨਿਭਾ। ਪਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾ ਕੇ ਜਿਹੜੀ ਸਭ ਤੋਂ ਵੱਡੀ ਜ਼ਿੰਮੇਵਾਰੀ ਤੂੰ ਦੁਨੀਆ ਤੇ ਆਇਆ ਕੀ ਕਰਨਾ, ਉਹਨੂੰ ਨਹੀਂ ਭੁੱਲਣਾ ਬਸ। ਕਈ ਵਾਰ ਹੁੰਦਾ ਬੰਦਾ ਕਹਿੰਦਾ ਮੇਰੇ ਤੇ ਜ਼ਿੰਮੇਵਾਰੀਆਂ ਬੜੀਆਂ ਨੇ, ਮੇਰੇ ਕੋਲ ਟਾਈਮ ਨਹੀਂ। ਚਲੋ ਚੰਗੀ ਗੱਲ ਹੈ, ਪਰ ਉਹ ਜ਼ਿੰਮੇਵਾਰੀ ਨਾ ਭੁੱਲੋ ਨਾ ਜਿਸ ਜਿਹੜੀ ਜ਼ਿੰਮੇਵਾਰੀ ਰੱਬ ਨੇ ਦੇ ਕੇ ਦੁਨੀਆ ਤੇ ਘੱਲਿਆ, ਨਾਮ ਜਪਣ ਦੀ, ਬੰਦਗੀ ਕਰਨ ਦੀ। ਜਿਹੜੀ ਵੱਡੀ ਜ਼ਿੰਮੇਵਾਰੀ ਭੁੱਲ ਗਏ ਆ ਤੇ ਛੋਟੀਆਂ ਜ਼ਿੰਮੇਵਾਰੀ ਨੂੰ ਬਹਾਨਾ ਬਣਾ ਦਿੱਤਾ ਹੈ। ਤੇ ਬਹਾਨਾ ਹੀ ਹੈ ਨਾ ਇੱਕ, ਨਹੀਂ ਤੇ ਹਰ ਇੱਕ ਚੀਜ਼ ਲਈ ਟਾਈਮ ਨਿਕਲਦਾ ਹੈ। ਇਹ ਤੇ ਬੰਦਾ ਬਹਾਨਾ ਬਣਾਉਂਦਾ ਕਿ ਮੇਰੇ ਕੋਲ ਨਾਮ ਜਪਣ ਦਾ ਟਾਈਮ ਨਹੀਂ ਜੀ, ਮੇਰੇ ਕੋਲ ਗੁਰਦੁਆਰੇ ਜਾਣ ਦਾ ਟਾਈਮ ਨਹੀਂ। ਬੰਦਾ ਬਿਮਾਰ ਹੋ ਜੇ ਤੇ ਹਸਪੀਟਲ ਪਿਆ ਹੋਵੇ ਤੇ ਉਦੋਂ ਦੱਸੋ ਟਾਈਮ ਨਹੀਂ ਹੁੰਦਾ ਉਹਦੇ ਕੋਲ? ਕੰਮ ਤੇ ਉਦੋਂ ਵੀ ਚੱਲਣਗੇ ਸਾਰੇ, ਕੰਮ ਰੁਕਿਆ ਕਦੀ? ਬੰਦਾ ਇੱਕ ਬਹਾਨਾ ਬਣਾਉਂਦਾ ਹੈ ਕਿ ਮੇਰੇ ਕੋਲ ਟਾਈਮ ਨਹੀਂ ਜੀ, ਮੈਂ ਉਹ ਵੀ ਕਰਨਾ, ਮੈਂ ਉਹ ਵੀ ਕਰਨਾ। ਮਹਾਰਾਜ ਕਹਿਣ ਲੱਗੇ ਬਹਾਨੇ ਬਣਾਉਣੇ ਛੱਡ, ਪਰਮਾਤਮਾ ਦੇ ਨਾਮ ਨੂੰ ਜਪ। ਫਿਰ ਕਹਿੰਦਾ ਜੋਬਨ ਧਨ ਪ੍ਰਭਤਾ ਕੇ ਮਦ ਮੈਂ, ਮਦ ਹੁੰਦਾ ਨਸ਼ਾ। ਹਜ਼ੂਰ ਕਹਿਣ ਲੱਗੇ ਜੋਬਨ ਧਨ ਮਾਇਆ ਪਦਾਰਥ ਪ੍ਰਭਤਾ ਤਾਕਤ, ਤੇਰੇ ਕੋਲ ਪਾਵਰ ਹੈ, ਤੇਰੇ ਕੋਲ ਜਵਾਨੀ ਹੈ, ਤੇਰੇ ਕੋਲ ਪੈਸਾ ਹੈ। ਜਵਾਨੀ ਦੇ ਨਸ਼ੇ ਵਿੱਚ, ਪੈਸੇ ਦੇ ਨਸ਼ੇ ਵਿੱਚ, ਤਾਕਤ ਦੇ ਨਸ਼ੇ ਵਿੱਚ ਕਿ ਮੇਰੇ ਕੋਲ ਉੱਚਾ ਰੁਤਬਾ ਹੈ। ਅਹਨਿਸ ਰਹਿ ਦੀਵਾਨਾ, ਦਿਨ ਰਾਤ ਪਾਗਲ ਹੋਇਆ ਫਿਰਦਾ ਤੂੰ ਇਹਨਾਂ ਦੇ ਨਸ਼ੇ ਵਿੱਚ, ਪਰ ਤੈਨੂੰ ਪਤਾ ਹੈ ਇਹਨਾਂ ਵਿੱਚੋਂ ਤੇਰੇ ਨਾਲ ਕੁਝ ਨਹੀਂ ਜਾਣਾ, ਨਾ ਧਨ ਦੌਲਤ, ਨਾ ਤੇਰੀ ਤਾਕਤ, ਨਾ ਪਾਵਰ, ਨਾ ਤੇਰੀ ਜਵਾਨੀ, ਇਹ ਸਭ ਕੁਝ ਇੱਥੇ ਰਹਿ ਜਾਣਾ। ਜੇ ਰੱਬ ਨੇ ਇਹ ਚੀਜ਼ਾਂ ਦਿੱਤੀਆਂ ਉਹਦਾ ਸਗੋਂ ਸ਼ੁਕਰਾਨਾ ਕਰ ਕਿ ਸੱਚੇ ਪਾਤਸ਼ਾਹ ਤੂੰ ਤਾਕਤ ਵੀ ਦਿੱਤੀ, ਤੂੰ ਮੈਨੂੰ ਪਦਾਰਥ ਵੀ ਦਿੱਤੇ, ਤੂੰ ਮੈਨੂੰ ਸੋਹਣਾ ਸਰੀਰ ਵੀ ਦਿੱਤਾ, ਤੇਰਾ ਸ਼ੁਕਰ ਹੈ। ਕਿੰਨਾ ਚੰਗਾ ਹੋਵੇ। ਪਰ ਜਦੋਂ ਬੰਦਾ ਰੱਬ ਨੂੰ ਭੁੱਲ ਜਾਂਦਾ, ਇਹਨਾਂ ਦੇ ਨਸ਼ੇ ਬੰਦੇ ਨੂੰ ਬੰਦਾ ਨਹੀਂ ਸਮਝਦਾ ਨਾ, ਫਿਰ ਤੇ ਬੰਦਾ ਗੁਰੂ ਦਾ ਕਸੂਰਵਾਰ ਹੈ, ਬੰਦਾ ਫਿਰ ਅਪਰਾਧੀ ਹੈ ਗੁਰੂ ਕਾ। ਮਹਾਰਾਜ ਕਹਿੰਦੇ ਇਹ ਨਹੀਂ ਕੰਮ ਕਰਨਾ। ਜੋਬਨ ਤਨ ਪ੍ਰਭਤਾ ਕੈ ਮਦ ਮੈਂ ਅਹਨਿਸ ਰਹੇ ਦੀਵਾਨਾ। ਫਿਰ ਅਖੀਰ ਤੇ ਕਹਿੰਦੇ ਆ ਦੀਨ ਦਿਆਲ, ਜਿਹੜਾ ਪਰਮਾਤਮਾ ਦੀਨਾਂ ਤੇ ਦਇਆ ਕਰਨ ਵਾਲਾ ਹੈ, ਸਦਾ ਦੁੱਖ ਭੰਜਨ, ਜਿਹੜਾ ਹਮੇਸ਼ਾ ਬੰਦਿਆ ਤੇਰੇ ਦੁੱਖਾਂ ਨੂੰ ਕੱਟਣ ਵਾਲਾ ਹੈ, ਤਾਂ ਸਿਓ ਮਨ ਨਾ ਲਗਾਨਾ। ਤੂੰ ਉਹਦੇ ਨਾਲ ਤੇ ਮਨ ਕਦੀ ਜੋੜਿਆ ਹੀ ਨਹੀਂ। ਮਨ ਜੋੜ ਕੇ ਰੱਖਿਆ ਦੂਜੇ ਪਾਸੇ, ਮਾਇਆ ਨਾਲ, ਪਦਾਰਥਾਂ ਨਾਲ, ਸੰਸਾਰ ਦੇ ਨਾਲ। ਰੱਬ ਦੇ ਨਾਲ ਕਦੀ ਮਨ ਨਹੀਂ ਜੋੜਿਆ, ਕਦੀ ਚਿੱਤ ਨਹੀਂ ਜੋੜਿਆ। ਸੱਚੇ ਪਾਤਸ਼ਾਹ ਜੀ ਕਹਿੰਦੇ ਉਹ ਦੀਨਾਂ ਤੇ ਦਇਆ ਕਰਨ ਵਾਲਾ ਹੈ, ਉਹ ਤੇਰਾ ਦੁੱਖ ਨਾਸ਼ਕ ਹੈ, ਦੁੱਖਾਂ ਨੂੰ ਖਤਮ ਕਰਨ ਵਾਲਾ ਹੈ। ਫਿਰ ਕਹਿੰਦੇ ਆ ਇਸ ਸੰਸਾਰ ਵਿੱਚ ਕੋਈ ਵਿਰਲਾ ਹੁੰਦਾ ਹੈ। ਜਨ ਨਾਨਕ ਕੋਟਨ ਮੈਂ ਕਿਨਹੂ ਗੁਰਮੁਖ ਹੋਏ ਪਛਾਨਾ। ਕਰੋੜਾਂ ਵਿੱਚੋਂ ਕੋਈ ਇੱਕ ਅੱਧਾ ਹੁੰਦਾ ਹੈ ਜਿਹੜਾ ਇਸ ਚੀਜ਼ ਨੂੰ ਸਮਝਦਾ ਹੈ, ਇਸ ਚੀਜ਼ ਨੂੰ ਜਾਣਦਾ ਹੈ, ਤੇ ਜਾਣੇਗਾ ਉਹੀ ਜਿਹੜਾ ਗੁਰਮੁਖ ਬਣੇਗਾ, ਜਿਹਨੂੰ ਗੁਰੂ ਨੇ ਸਮਝ ਦਿੱਤੀ ਹੋਵੇ, ਜਿਹਨੇ ਗੁਰੂ ਕੋਲੋਂ ਗਿਆਨ ਲਿਆ ਹੋਵੇ ਕਿ ਇਹ ਸੰਸਾਰ ਝੂਠਾ ਹੈ, ਇਹ ਸੰਸਾਰ ਨਾਸ਼ਵੰਤ ਹੈ, ਇਸ ਸੰਸਾਰ ਵਿੱਚ ਕੁਝ ਵੀ ਨਹੀਂ। ਮਹਾਰਾਜ ਕਹਿਣ ਲੱਗੇ ਉਹੀ ਗੁਰਮੁਖ ਰੱਬ ਦੇ ਦਰਬਾਰ ਵਿੱਚ, ਵਾਹਿਗੁਰੂ ਦੀ ਦਰਗਾਹ ਵਿੱਚ ਪ੍ਰਵਾਨ ਹੋਏਗਾ, ਜਿਸ ਗੁਰਮੁਖ ਨੂੰ ਗੁਰੂ ਜੀ ਦੀ ਦਿੱਤੀ ਮੱਤ ਦੇ ਸਦਕਾ ਇਸ ਗੱਲ ਦੀ ਸਮਝ ਆ ਗਈ ਹੋਵੇ। ਇਸ ਕਰਕੇ ਸਾਧ ਸੰਗਤ, ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਸਾਨੂੰ ਇਹੀ ਗੱਲ ਸਮਝਾਉਣੀ ਚਾਹੁੰਦੇ ਆ ਕਿ ਮਨੁੱਖ ਦੁਨੀਆ ਤੇ ਰਹਿ ਰਿਹਾ ਹੈ, ਜਿਸ ਵਾਹਿਗੁਰੂ ਦੀ ਵਾਹਿਗੁਰੂ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਹੰਢਾਈ ਜਾਂਦਾ ਹੈ ਨਾ, ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਿਆ ਕਰ, ਉਸ ਪਰਮਾਤਮਾ ਦੇ ਨਾਮ ਨੂੰ ਜਪਿਆ ਕਰ, ਕਿਉਂਕਿ ਨਾਮ ਜਪਣ ਕੇ ਜਪ ਕੇ ਹੀ ਇਸ ਜੀਵਨ ਦਾ ਭਲਾ ਹੋਣਾ ਜੀ। ਸਾਧ ਸੰਗਤ, ਅਸੀਂ ਕੋਈ ਗੱਲ ਕਰ ਲਈਏ, ਕਿਸੇ ਸ਼ਬਦ ਦੀ ਵਿਚਾਰ ਲੈ ਲਈਏ, ਕਿਸੇ ਇਤਿਹਾਸ ਦਾ ਪੱਖ ਲੈ ਲਈਏ, ਗੱਲ ਸਾਰੀ ਘੁੰਮ ਘੁਮਾ ਕੇ ਨਾਮ ਤੇ ਆਉਣੀ ਹੈ। ਨਾਮ ਤੇ, ਬੰਦਗੀ ਤੇ, ਸਿਮਰਨ ਤੇ, ਇਹ ਤੋਂ ਬਗੈਰ ਨਹੀਂ ਗੱਲ, ਸਿਮਰਨ ਤੋਂ ਪਾਸੇ ਤੇ ਗੱਲ ਜਾਣੀ ਨਹੀਂ ਨਾ ਜੀ। ਨਾ ਸਿਮਰਨ ਤੋਂ ਪਾਸੇ ਨਾ ਗੁਰੂ ਨੇ ਸਾਨੂੰ ਜਾਣ ਦਿੱਤਾ ਤੇ ਨਾ ਸਿੱਖ ਨੂੰ ਜਾਣਾ ਚਾਹੀਦਾ। ਸਿੱਖ ਦੀ ਜ਼ਿੰਦਗੀ ਵਿੱਚ ਸਿਮਰਨ ਹੀ ਸਭ ਕੁਝ ਹੈ। ਸਾਡਾ ਜੀਵਨ ਸਿਮਰਨ ਦੇ ਆਲੇ ਦੁਆਲੇ ਹੀ ਘੁੰਮਣਾ ਚਾਹੀਦਾ, ਨਾਮ ਜਪਣ ਦੇ, ਬਾਣੀ ਪੜ੍ਹਨ ਦੇ। ਐਵੇਂ ਮਨ ਵਿੱਚ ਕਿਤੇ ਹੋਰ ਖਿਆਲ ਨਾ ਲੈ ਆਇਓ ਨਾ ਵੀ ਹੋਰ ਪਾਸੇ ਵੀ ਚੱਲਦੇ ਆ ਨਾ। ਸਿਮਰਨ ਦੇ ਆਲੇ ਦੁਆਲੇ ਅਸੀਂ ਘੁੰਮਣਾ, ਸਿਮਰਨ ਦੇ ਆਲੇ ਦੁਆਲੇ ਘੁੰਮਾਂਗੇ ਤੇ ਗੁਰੂ ਸਾਡੇ ਚਾਰੇ ਪਾਸੇ ਘੁੰਮੇਗਾ, ਉਹ ਰਖਵਾਲਾ ਬਣਦਾ। ਜਿਵੇਂ ਕਹੇ ਚੌਗਿਰਦ ਹਮਾਰੇ ਰਾਮ ਕਾਰ। ਜਦੋਂ ਅਸੀਂ ਪਰਮਾਤਮਾ ਦੇ ਨਾਮ ਦੇ ਹੀ ਆਲੇ ਦੁਆਲੇ ਰਵਾਂਗੇ ਵੀ ਅਸੀਂ ਨਾਮ ਤੋਂ ਪਾਸੇ ਨਹੀਂ ਜਾਣਾ, ਫਿਰ ਗੁਰੂ ਵੀ ਕਹਿ ਦੇਗਾ, ਸਿੱਖਾਂ ਮੈਂ ਤੇਰੇ ਤੋਂ ਪਾਸੇ ਮੈਂ ਨਹੀਂ ਜਾਣਾ, ਜੇ ਤੂੰ ਨਾਮ ਦੇ ਕੋਲ ਰਹਿਣਾ। ਇਸ ਕਰਕੇ ਸਾਧ ਸੰਗਤ, ਗੁਰੂ ਸਾਹਿਬ ਮਿਹਰ ਕਰਨ, ਜੀਵਨ ਮਿਲਿਆ ਬੜਾ ਅਮੋਲਕ ਹੈ, ਜ਼ਿੰਦਗੀ ਬੜੀ ਸੋਹਣੀ ਹੈ। ਇਸ ਖੂਬਸੂਰਤ ਜ਼ਿੰਦਗੀ ਵਿੱਚ ਪਰਮਾਤਮਾ ਦਾ ਨਾਮ ਜਿੰਨਾ ਜਪਾਂਗੇ, ਜਿੰਨੀ ਬੰਦਗੀ ਕਰਾਂਗੇ ਨਾ, ਉਨੀਆਂ ਗੁਰੂ ਸਾਹਿਬ ਜੀ ਦੀਆਂ ਰਹਿਮਤਾਂ ਤੇ ਬਖਸ਼ਿਸ਼ਾਂ। ਕੱਲ ਬੰਦੀ ਛੋੜ ਦਿਵਸ ਹੈ ਇੱਕੀ ਤਰੀਕ ਨੂੰ, ਹੁਣ ਅੱਜ ਵੀਹ ਹੈ। ਕਈ ਵੀਰ ਸਾਡੇ ਹਿੰਦੂ ਵੀਰ ਅੱਜ ਉਹ ਦੀਵਾਲੀ ਮਨਾਉਂਦੇ ਆ, ਪਰ ਸਾਡਾ ਦੀਵਾਲੀ ਨਾਲ, ਸਾਡੀ ਤੇ ਤਾਂ ਹੀ ਦੀਵਾਲੀ ਹੈ ਨਾ ਬੰਦੀ ਛੋੜ ਦਿਵਸ ਕਰਕੇ। ਸ਼੍ਰੀ ਹਰਗੋਬਿੰਦ ਸੱਚੇ ਪਾਤਸ਼ਾਹ ਜਦੋਂ ਆਉਂਦੇ ਆ ਨਾ, ਇਸ ਕਰਕੇ ਇੱਕੀ ਤਰੀਕ ਨੂੰ ਕੱਲ ਅਸੀਂ ਸ਼੍ਰੀ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀਆਂ ਕਰਾਂਗੇ ਕਿ ਤੁਸੀਂ ਬੰਦੀ ਛੋੜ ਦਾਤਾ ਹੋ ਤੇ ਸਾਨੂੰ ਵੀ ਬੰਧਨਾਂ ਚੋਂ ਮੁਕਤ ਕਰੋ। ਸਾਡੇ ਜੀਵਨ ਵਿੱਚ ਵੀ ਹਨਾ ਗਿਆਨ ਦਾ ਪ੍ਰਕਾਸ਼ ਆਵੇ। ਦੀਵਾਲੀ ਚਾਨਣ ਦਾ ਤਿਉਹਾਰ ਮੰਨਿਆ ਜਾਂਦਾ ਹੈ ਨਾ, ਪ੍ਰਕਾਸ਼ ਦਾ, ਤੇ ਜੀਵਨ ਵਿੱਚ ਗੁਰਮਤ ਦਾ ਪ੍ਰਕਾਸ਼ ਚਾਹੀਦਾ ਹੈ, ਰੂਹਾਨੀਅਤ ਦਾ ਪ੍ਰਕਾਸ਼ ਚਾਹੀਦਾ ਹੈ, ਨਾਮ ਦਾ ਦੀਵਾ ਬਲਣਾ ਚਾਹੀਦਾ। ਦੀਵੇ ਤੇ ਆਪਾਂ ਬਾਲਦੇ ਆ ਨਾ, ਬੜੀਆਂ ਦੀਵਾਲੀਆਂ ਲੰਘੀਆਂ, ਪਰ ਯਤਨ ਹੋਵੇ ਕਿੰਨਾ ਚੰਗਾ ਹੋਵੇ ਕਿ ਇਸ ਦੁਨੀਆ ਤੋਂ ਜਾਣ ਤੋਂ ਪਹਿਲਾਂ ਪਹਿਲਾਂ ਗੁਰੂ ਮਿਹਰ ਕਰੇ ਸਾਡੇ ਹਿਰਦੇ ਵਿੱਚ ਨਾਮ ਦਾ ਦੀਵਾ ਬਲ ਜਾਏ, ਨਾਮ ਦਾ ਦੀਵਾ ਬਲ ਜਾਏ। ਜੇ ਨਾਮ ਦਾ ਦੀਪਕ ਬਲ ਗਿਆ, ਇਹ ਜ਼ਿੰਦਗੀ ਨਾਮ ਦੇ ਨਾਲ ਰੁਸ਼ਨਾ ਜਾਏਗੀ। ਮਹਾਰਾਜ ਕਿਰਪਾ ਕਰਨ। ਸਤਿਗੁਰੂ ਜੀ ਦੇ ਚਰਨਾਂ ਵਿੱਚ ਇਹੀ ਅਰਦਾਸਾਂ ਬੇਨਤੀਆਂ ਕਰਿਆ ਕਰੋ, ਪਾਤਸ਼ਾਹ ਸਾਨੂੰ ਜੋੜ ਕੇ ਰੱਖਿਆ ਤੇ ਜੋੜ ਕੇ ਰੱਖਿਓ ਆਪਣੇ ਚਰਨਾਂ ਨਾਲ। ਆਓ ਦੋ ਚਾਰ ਮਿੰਟ ਆਪਾਂ ਨਾਮ ਜਪਾਂਗੇ ਤੇ ਜਿਹੜਾ ਕੱਲ ਦਾ ਸ਼ਬਦ ਹੈ ਉਹ ਸ਼ਬਦ ਹੈ ਜੀ ਧਨਾਸਰੀ ਮਹੱਲਾ ਨਾਵਾਂ। ਤੇਹ ਜੋਗੀ ਕੋ ਜੁਗਤ ਨਾ ਜਾਣੋ, ਲੋਭ ਮੋਹ ਮਾਇਆ ਮਮਤਾ ਫੁਨ, ਜਿਹੇ ਘਟ ਮਾਹੇ ਪਛਾਨੋ। ਕੱਲ ਅਸੀਂ ਇਸ ਸ਼ਬਦ ਨੂੰ ਵਿਚਾਰਾਂਗੇ। ਦੋ ਪਦੀ ਇਸ ਸ਼ਬਦ ਦੇ ਨੇ, ਮਹਾਰਾਜ ਕਿਰਪਾ ਕਰਨ। ਆਓ ਸਾਰੇ ਜੁੜਿਓ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।